ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਬਾਘਾ ਪੁਰਾਣਾ ਨੂੰ ਤਹਿਸੀਲ ਪੈਂਦੀ ਹੈ ਤੇ ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਪਹਿਲਾਂ ਜ਼ਿਆਦਾਤਰ ਜਰਸੀ ਗਾਵਾਂ ਹੀ ਹੁੰਦੀਆਂ ਸੀ ਤੇ ਹੁਣ ਨਾਲ ਐਚ ਐਫ ਨਸਲ ਦੀਆਂ ਗਾਵਾਂ ਵੀ ਬਾਈ ਲਿਆ ਰਿਹਾ ਵਿਕਾਊ। ਦੋ ਨਗ ਹੈ ਐਚ ਐਫ ਨਸਲ 'ਚ, ਜਿਹਦੇ 'ਚੋਂ ਇਹ ਗਾਂ ਸੂਈ ਸਵਾਈ, ਇਹਨੇ ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ ਹੈ। ਤੁਸੀਂ ਇੱਧਰ ਇਹਦੀ ਵੱਛੀ ਦੇਖ ਸਕਦੇ ਹੋ ਤੇ ਨਾਲ ਖੜੀ ਹੈ ਬਿਲਕੁਲ ਤਾਜ਼ੀ ਸੂਈ ਵੀ ਗਾਂ। ਇਹ ਤੋਂ ਇਲਾਵਾ ਇੱਕ ਜਰਸੀ ਵਹਿੜ ਹੈ, ਇਹ ਕੁਝ ਦਿਨ ਪਹਿਲਾਂ ਹੀ ਬਾਈ ਕੋਲ ਆਈ ਹੈ ਤੇ ਵੀਰ ਦੱਸਦਾ ਵੀ ਇਹਦੀ ਏ ਆਈ ਬਾਈ ਨੇ ਕਰਵਾਤੀ ਹੈ। ਸੋ ਆਓ ਸ਼ੁਰੂਆਤ ਇਸੇ ਵਹਿੜ ਤੋਂ ਕਰੀਏ ਆਪਾਂ, ਉਦੋਂ ਬਾਅਦ ਚ ਗਾਵਾਂ ਐਚ ਐਫ ਦਿਖਾਉਣੇ ਤੁਹਾਨੂੰ। ਪਸ਼ੂ ਜਿਹੜਾ ਖਰੀਦਣਾ ਚਾਹੋਗੇ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਿਆ ਕਰੋ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਦੇ ਹੋ ਤੇ ਤਸੱਲੀ ਵੀ ਤੁਸੀਂ ਜ਼ਰੂਰ ਕਰ ਸਕਦੇ ਹੁੰਦੇ। ਆਓ ਇਸੇ ਵਹਿੜ ਤੋਂ ਸ਼ੁਰੂਆਤ ਕਰਦੇ ਹਾਂ। ਸੰਦੀਪ ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਇਹ ਵੱਛੀ ਦੰਦੋਂ ਕਿਵੇਂ ਆ?
ਦੰਦੋਂ ਖੀਰੀ ਆ ਬਾਈ, ਤੇਰਾਂ ਚੌਦਾਂ ਮਹੀਨੇ ਉਮਰ ਹੈ ਇਹਦੀ, ਤੇਰਾਂ ਮਹੀਨੇ ਹੀ ਸਹੀ ਤਾਂ ਜੀ।
ਏ ਆਈ ਕਿੱਦਣ ਕਰਾਈ ਹੈ?
ਇਹ ਆਈ ਇਹਦੀ ਪਰਸੋਂ ਕਰਾਈ ਆਪਾਂ ਜੀ।
ਠੀਕ ਹੈ, ਪਹਿਲਾਂ ਦੰਦ ਦਿਖਾ ਦਈਏ ਇਹਦੇ ਆਪਾਂ।
ਹਾਂਜੀ ਹਾਂਜੀ ਹਾਂਜੀ, ਦੰਦ ਦਿਖਾ।
ਸੋ ਦੋਸਤੋ ਦੰਦੋਂ ਬਾਈ ਦੱਸਦਾ ਖੀਰੀ ਹੈ, ਤੁਹਾਨੂੰ ਦੰਦ ਪਹਿਲਾਂ ਦਿਖਾ ਦਿੰਦੇ ਆ ਇਹਦੇ। ਸੋ ਹਜੇ ਕੋਈ ਵਿਰਲ ਨਹੀਂ ਪਾਈ ਦੋਸਤੋ, ਉਵੇਂ ਦੰਦ ਖੜੇ। ਠੀਕ ਹੈ ਸੰਦੀਪ, ਬਸ ਦੱਸ ਕੇ ਵੀ। ਸੋ ਇਹ ਇੱਥੇ ਖੜੀ ਦੇਖ ਲਓ ਤੁਸੀਂ ਕਿ ਤੋਰਨੀ? ਤੋਰ ਦੇ, ਤੋਰ ਦੇ, ਓਕੇ।
ਨਹੀਂ, ਤੋਰ ਹੀ ਦਿੰਨੇ ਬਾਈ।
ਸੋ ਨਸਲ ਜਰਸੀ ਚ ਪੈਂਦੀ ਹੈ, ਕੱਦ ਬਹੁਤ ਕਰੂਗੀ, ਲੰਬਾਈ ਚੰਗੀ ਰੱਖੂਗੀ। ਇਹਦੇ ਕਿਹੜੇ ਬੁੱਲ ਦਾ ਸੀਮਨ ਲਵਾਇਆ ਸੰਦੀਪ?
ਇਹਦੇ ਪੰਜਾਹ ਜ਼ੀਰੋ ਪਝੱਤਰ ਬਾਈ।
ਪੰਜਾਹ ਜ਼ੀਰੋ ਪਝੱਤਰ।
ਹਾਂਜੀ ਹਾਂਜੀ, ਹੈਗਾ ਜੀ ਆਪਣੇ ਕੋਲ।
ਠੀਕ, ਓਕੇ। ਸਿੰਗਲ ਸਟਰਾ ਇਹ ਕੀਤੀ ਕਿ ਦੋ ਲੱਗੇ?
ਡਬਲ ਬਾਈ, ਡਬਲ ਜੀ।
ਦੋ ਦਿਨ ਲੱਗੇ ਜਾਨੀ।
ਹਾਂਜੀ ਹਾਂਜੀ।
ਠੀਕ ਹੈ। ਸੋ ਦੱਸੋ ਤੁਸੀਂ ਏ ਆਈ ਪਰਸੋਂ ਹੋਈ ਹੈ, ਜੇ ਕੋਈ ਵੀਰ ਖਰੀਦਦਾ।
ਬਾਈ ਇਹ ਨਾ ਜੀ ਬ- ਬੱਚਾ ਤਾਂ ਬਾਈ ਬਹੁਤ ਜ਼ਿਆਦਾ ਪਹਿਲਾਂ ਪਲਿਆ ਵਾ ਸੀਗਾ ਜੀ, ਤੇ ਬ- ਬਾਹਰ ਉੱਠ ਗਿਆ ਅੰਕਲ ਜੀ, ਤੇ ਮੰਨ ਲਓ ਪੰਦਰਾਂ ਵੀਹ ਦਿਨ ਉਹਨਾਂ ਨੇ ਮੈਨੂੰ ਕਹਿਤਾ ਵੀ ਲੈ ਆਈ, ਸਾਥੋਂ ਜਾਇਆ ਨਹੀਂ ਗਿਆ ਜਾਂ ਉੱਧਰ ਗੱਡੀ ਗੁੱਡੀ ਨਹੀਂ ਦੂਰ ਸੀ, ਤੇ ਪੰਦਰਾਂ ਦਿਨ ਵਿਚਾਰੀ ਇਹ ਤੂੜੀ ਤੇ ਹੀ ਰਹੀ।
ਹੂੰ, ਅੱਛਾ ਅੱਛਾ, ਹਾਂ, ਅੱਛਾ,
ਹਾਂਜੀ, ਵੀ ਇਦੋਂ ਪਿਛਲੀ ਵੀਡੀਓ 'ਚ ਉੱਥੇ ਖੜੀ ਵੇਖਣ ਵਾਲੀ ਸੀ ਵੀ ਜਮਾਂ ਹੀ ਪੇਟ ਹੈ ਨਹੀਂ ਸੀ ਵਿਚਾਰ।
ਹਾਂ ਉਹ ਤਾਂ ਪਤਾ ਲੱਗਦਾ ਹੀ। ਤੇ ਸੰਦੀਪ ਇਹਦਾ ਰੇਟ ਕੀ ਰਹੂਗਾ ਬਈ?
ਹਾਂਜੀ ਹਾਂਜੀ। ਰੇਟ ਇਹਦਾ ਵੀਹ ਹਜ਼ਾਰ ਰੁਪਈਆ ਜੀ।
ਵੀਹ ਹਜ਼ਾਰ।
ਹਾਂਜੀ
ਸੋ ਪਰਸੋਂ ਏ ਆਈ ਹੋਈ ਆ ਦੋਸਤੋ, ਜਾਤ ਬਰੀਡ ਦੀ ਤੁਸੀਂ ਹੁਣ ਦੇ ਫੇਰ ਦੇਖ ਲਓ, ਤੁਹਾਨੂੰ ਕਲੀਅਰ ਇਹਦਾ ਰੰਗ ਸਾਰਾ ਢਾਂਚਾ ਦਿਸ ਗਿਆ ਹੁਣ। ਇੱਕ ਇਧਰ ਗਾਂ ਸੂਈ ਸਵਾਈ। ਸੰਦੀਪ, ਇਹ ਗਾਂ ਜਿਹੜੀ ਤਾਜੀ ਸੂਈ ਹੈ, ਕਿੰਨਵਾਂ ਸੂਆ ਸੂਈ?
ਬਾਈ, ਦੂਜਾ ਸੂਆ ਸੂਈ ਆ ਜੀ।
ਠੀਕ ਹੈ,
ਹਾਂਜੀ, ਤੇ ਤੇ ਬਾਈ ਤੋਂ ਤੇਈ ਕਿਲੋ ਪਹਿਲੇ ਸੂਏ ਦਾ ਰਿਕਾਰਡ ਆ ਬੈਠਦਾ ਇਹਦਾ ਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਕੱਲ੍ਹ ਹੀ ਸੂਈ ਆ ਬਾਈ, ਜੇਰ ਦੀ ਵੀਡੀਓ ਆਪਣੇ ਕੋਲ ਹੈਗੀ ਆ ਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਫੋਨ ਤੇ ਆ ਜੀ।
ਖੋਲੀ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ, ਕੱਲ ਦੀ ਸੂਈ ਹੈ, ਥਣ ਹੱਥੀਂ ਚੁਆਈ ਵਾਲਾ ਹੈ, ਤੁਰੂਗੀ ਤਾਂ ਹਵਾਨਾ ਦਿਸ ਜਾਣਾ, ਢਾਂਚਾ ਤੁਸੀਂ ਇਹਦਾ ਦੇਖ ਹੀ ਲੈਣਾ।
ਉਹ ਚੰਗਾ ਦੁੱਧ ਪਹਿਲੇ ਸੂਏ 'ਚ ਪਾਇਆ, ਖੈਰ ਗਾਂ ਢਾਂਚਾ ਵੱਡਾ ਇਹਦਾ, ਦੁੱਧ ਸੋਹਣਾ ਹੀ ਦੇਊਗੀ। ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਹੁਣ ਦੀ ਤਿਆਰੀ ਥਣ ਹਵਾਨਾ ਤੁਸੀਂ ਇਹਦਾ ਦੇਖ ਲਓ ਅਜੇ।
ਬਾਈ ਦਸ ਕੁ ਵਜੇ ਦੀ ਮਿਲਕਿੰਗ ਹੋਈ ਆ ਜੀ, ਆਪਾਂ ਦਸ ਕੁ ਵਜੇ ਚੋਈ ਆ ਇਹ ਗਾਂ।
ਠੀਕ ਹੈ,
ਹਾਂਜੀ, ਘਰੇ ਗਾਂ ਲਈ।
ਠੀਕ ਹੈ। ਸੋ ਸੋ ਦਸ ਵਜੇ ਬਾਈ ਕਹਿੰਦਾ ਚੋ ਕੇ ਲਿਆਂਦੀ ਹੈ ਤੇ ਟਾਈਮ ਹੁਣ ਪੰਜ ਵਜੇ ਦਾ। ਹਜੇ ਪੁੜੇ ਉਵੇਂ ਹੀ ਨਿਵੇਂ ਵੇ ਆ, ਤੁਹਾਨੂੰ ਪਤਾ ਲੱਗੂਗਾ ਕਿਉਂਕਿ ਸੂਈ ਬਿਲਕੁਲ ਤਾਜ਼ੀ ਹੈ। ਸੀਲ ਸ਼ਰੀਫ ਹੈ, ਜਿੱਧਰ ਨੂੰ ਮਰਜ਼ੀ ਲੈ ਕੇ ਤੁਰ ਪਓ ਉੱਧਰ ਨੂੰ ਹੀ ਕਰਮ ਵਾਲੀ ਤੁਰ ਪੈਂਦੀ ਹੈ। ਮਗਰ ਵੱਛੀ ਬਹੁਤ ਸੋਹਣੀ ਇਹਦੇ ਨਾਲ ਦੱਸੋ, ਥਣ ਇਹਦਾ ਹੱਥੀ ਚੁਆਈ ਵਾਲਾ।
ਥਣ ਧਾਰ ਵੀ ਬਹੁਤ ਚੰਗੀ ਆ ਬਾਈ, ਮੋਟੀ ਧਾਰ ਦੀ ਆ ਪੂਰੀ।
ਠੀਕ ਠੀਕ ਹੈ।
ਹਾਂਜੀ,
ਉਹ ਇਹਦੇ ਨਾਲ ਇੱਕ ਹੋਰ ਵੈੜ, ਇਹ ਦੰਦੋਂ ਕਿਵੇਂ ਹੈ?
ਦੋ ਦੰਦ ਆ ਬਾਈ ਮੂੰਹ, ਇਹ ਵੀ ਦਿਖਾ ਦੇ।
ਕਿੰਨੇ ਕੁ ਦਿਨ ਲਊਗੀ ਸੂਣ ਚ?
ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਆਈਏ ਵੱਛੀ ਦੇ।
ਹਜੇ ਜਾਣੀ ਇਹ ਮੰਨੀਏ ਵੀ ਅੱਠ ਦਸ ਦਿਨ ਲੈ ਸਕਦੀ ਹੈ।
ਆਰਾਮ ਨਾਲ, ਬੜੇ ਆਰਾਮ ਨਾਲ ਬਾਈ ਲਊਗੀ ਦਿਨ।
ਠੀਕ ਹੈ। ਰੇਟ ਇਹਦਾ ਵੀ ਫੋਨ ਤੇ ਰੱਖਣਾ।
ਰੇਟ ਇਹਦਾ ਵੀ ਫੋਨ ਤੇ ਆ ਬਾਈ। ਇਹ ਵੀ ਕੱਢੇ ਹੀ ਆ ਹਜੇ ਦੋ ਦੰਦ ਨਹੀਂ
ਸਹੀ। ਸੋ ਦੋਸਤੋ ਕਨਫਰਮ ਦੋ ਦੰਦ, ਚੰਗਾ ਥਣ, ਢਾਂਚਾ ਸੋਹਣਾ ਹੈ, ਰੰਗ ਪ੍ਰਿੰਟ ਵੀ ਚੰਗਾ, ਉੱਤੋਂ ਬਿਲਕੁਲ ਸਿੱਧੀ ਹੈ। ਸੋ ਇਹ ਪਹਿਲਣ ਵੈੜ ਹੈ। ਪੰਜ ਫਰਵਰੀ ਨੂੰ ਦਿਨ ਪੂਰੇ ਹੁੰਦੇ ਆ, ਮਤਲਬ ਹਜੇ ਇਹ ਮੰਨ ਲਓ ਵੀ ਹਜੇ ਸੱਤ ਅੱਠ ਦਿਨ ਤਾਂ ਇਹਦੇ ਵੈਸੇ ਪਏ ਆ, ਤੇ ਹੋ ਸਕਦਾ ਵੀ ਜੇ ਨੌ ਮਹੀਨੇ ਤੇ ਨੌ ਦਿਨ ਪਸ਼ੂ ਲੈਂਦਾ ਉਸ ਹਿਸਾਬ ਤੇ ਦਸ ਬਾਰਾਂ ਦਿਨ ਵੀ ਲੈ।
ਬਾਈ। ਆਪ ਵੀ ਇਹ ਚੰਗੇ ਸੀਮਨ ਦੀ ਆ, ਲੱਗਾ ਬਹੁਤ ਚੰਗਾ ਸੀਮਨ ਗਾਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਸੋ ਸੀਮਨ ਚੰਗਾ ਲੱਗਾ ਨਾ, ਅਸੀਂ ਵੀਡੀਓ 'ਚ ਨਹੀਂ ਦੱਸਦੇ, ਤੁਸੀਂ ਬਾਈ ਤੋਂ ਫੋਨ ਕਰਕੇ ਪੁੱਛ ਲਿਓ। ਤੋ ਥਣ ਹੱਥੀ ਚੁਆਈ ਵਾਲਾ ਰੱਖੂਗੀ ਵੈੜ, ਉੱਤੋਂ ਬਿਲਕੁਲ ਸਿੱਧੀ ਹੈ, ਸਟਰੇਟ ਹੈ। ਬਾਕੀ ਜੋ ਸਟਰਕਚਰ ਹੈ ਉਹ ਹੁਣ ਤੁਸੀਂ ਇਹਦਾ ਵੇਖ ਹੀ ਰਹੇ ਹੋ। ਸੋ ਇਹ ਤਿੰਨ ਨਗ ਦੋਸਤੋ ਸੰਦੀਪ ਬਾਈ ਕੋਲ ਵਿਕਾਊ ਸੀ, ਤਿੰਨੇ ਤੁਹਾਨੂੰ ਦਿਖਾਤੇ ਆ, ਤਸੱਲੀ ਕਰ ਲਿਓ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ। ਛੋਟਾ ਬੱਚਾ ਇਸ ਗਾਂ ਦੇ ਨਾਲ ਹੈ ਤੇ ਸੋਹਣੀ ਇਹ ਵੱਛੀ, ਤੁਸੀਂ ਇਹਦਾ ਰੰਗ ਰੂਪ ਦੇਖੋ ਵੱਛੀ ਦਾ, ਇਦਾਂ ਦਾ ਇਹਦਾ ਢਾਂਚਾ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਤਿੰਨ ਪਸ਼ੂ ਸੀ। ਇਸ ਗਾਂ ਦੀਆਂ ਦੋਸਤੋ ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਦਿਖਾ ਦਈਏ। ਚਲੋ ਇੱਕ ਸੂਈ ਸਵਾਈ ਗਾਂ, ਕੱਲੀਆਂ ਧਾਰਾਂ ਹੀ ਮਾਰਾਂਗੇ ਕਿਉਂਕਿ ਦੁੱਧ ਤਾਂ ਜਿਹੜਾ ਹਜੇ ਤਾਂ ਵੈਸੇ ਹੀ ਬੌਲੇ 'ਚ ਹੈ। ਦੂਜੀ ਗੱਲ ਇੱਕ ਟਾਈਮ ਦੀ ਚਵਾਈ ਤੋਂ ਦੁੱਧ ਦਾ ਆਈਡੀਆ ਵੀ ਨਹੀਂ ਹੋ ਸਕਦਾ ਹੁੰਦਾ। ਸੋ ਦੋਸਤੋ ਧਾਰਾਂ ਬਹੁਤ ਸੋਹਣੀਆਂ ਪਿਛਲੇ ਥਣਾਂ ਚੋਂ, ਅਗਲੇ ਥਣਾਂ ਚੋਂ ਵੀ ਮਾਰੀ ਬਈ ਧਾਰ। ਥਣ ਹੀ ਬਹੁਤ ਸੋਹਣਾ ਦੋਸਤੋ, ਵੈਸੇ ਗਾਂ ਦਾ ਪਤਾ ਲੱਗਦਾ ਪੋਲੀ ਚਵਾਈ ਦੀ ਹੈ। ਇਹ ਅਗਲੇ ਥਣਾਂ ਚੋਂ ਧਾਰਾਂ, ਸਾਫ ਸੁਥਰੀ ਧਾਰ ਛੱਡੀ ਸੰਦੀਪ ਬਾਈ ਥਣ। ਥਣ ਦੇਖੋ ਦੋਸਤੋ ਗਾਂ ਦੇ, ਹੱਥੀਂ ਚਵਾਈ ਵਾਸਤੇ ਕਿੱਡਾ ਸੋਹਣਾ ਥਣ ਰਹੂਗਾ। ਬਾਕੀ ਆ ਕੇ ਪਾਸ ਕਰਿਓ ਜਿਹੜਾ ਵੀਰ ਖਰੀਦਣਾ ਚਾਹਵੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਦੋ ਹੀ ਨਾ ਤਿੰਨ ਨਗ ਸੀਗੇ ਤੇ ਤਿੰਨੇ ਦਿਖਾ ਚੁੱਕੇ ਹਾਂ।